ਤੁਹਾਨੂੰ ਚਾਹੀਦਾ ਸੀ ਮੈਨੂੰ ਫੋ- ਮੈਨੂੰ ਗੱਲ ਕਰ।
ਕੱਲ ਦਾ ਪਰਸੋਂ ਦਾ ਰੌਲਾ ਪਿਆ ਪਿਆ ਜੀ ਇੱਥੇ, MLA ਸਾਡੀ ਗੱਲ ਸੁਣਨ ਲਈ ਤਿਆਰ ਨਹੀਂ ਹੈ।
ਯਾਰ ਮੈਂ ਮੈਂ ਇੱਥੇ ਸੀਗਾ।
ਤੇ ਹੁਣ ਕਿਹਨੂੰ ਕਹਿੰਦੇ, ਐਸਐਸਪੀ ਨੂੰ ਕਹਿੰਦੇ, ਉਹ ਕਹਿੰਦੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ? ਤੁਸੀਂ ਕਹਿੰਦੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ? ਕਹਿੰਦੇ ਗੱਲ ਕਿਹਦੀ ਕਿਹਦੇ ਨਾਲ ਕਰੀਏ ਜੀ? ਸਾਡੇ ਹਾਲਾਤ ਤਾਂ ਦੇਖੋ ਚੀਮਾ ਸਾਹਿਬ ਤੁਸੀਂ।
ਥੱਲੇ ਕਰ ਲੈ ਵੀਰੇ। ਲਓ ਜੀ।
ਤੁਹਾਡੇ ਨਾਲ ਮਸਲਾ ਹੀ ਨਹੀਂ ਸੀ, ਮਸਲਾ MLA ਨਾਲ ਗੱਲ, MLA ਨਾਲ ਗੱਲ
ਮੈਂ ਮਸਲਾ
ਚੱਲ ਆਪਣੀ ਬਾਰ ਦੇ
ਠੀਕ ਆ, ਮੈਂ ਉਹਦੇ ਲਈ ਬੇਨਤੀ ਹੈ ਮੇਰੀ, ਮੈਂ ਹੱਲ ਕਰ ਦੇਣਾ। ਮੈਂ ਕਿਹਾ ਦਸ ਮਿੰਟ ਮਸਲਾ ਹੱਲ ਦੀ ਲੋੜ ਨਹੀਂ ਸੀਗੀ ਤੁਹਾਨੂੰ, ਆਪ ਚਾਹੀਦਾ ਸੀ ਮੈਨੂੰ ਕਰਦੇ ਹੈਂ, ਤੁਹਾਨੂੰ ਚਾਹੀਦਾ ਸੀ ਮੈਨੂੰ ਫੋ- ਮੈਨੂੰ ਗੱਲ ਕਰ।
ਕੱਲ ਦਾ ਪਰਸੋਂ ਦਾ ਰੌਲਾ ਪਿਆ ਪਿਆ ਜੀ ਇੱਥੇ, MLA ਸਾਡੀ ਗੱਲ ਸੁਣਨ ਲਈ ਤਿਆਰ ਨਹੀਂ ਹੈ।
ਯਾਰ ਮੈਂ ਮੈਂ ਇੱਥੇ ਸੀਗਾ।
ਤੇ ਹੁਣ ਕਿਹਨੂੰ ਕਹਿੰਦੇ, ਐਸਐਸਪੀ ਨੂੰ ਕਹਿੰਦੇ, ਉਹ ਕਹਿੰਦੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ? ਤੁਸੀਂ ਕਹਿੰਦੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ? ਇਸ ਤੋਂ ਬਾਅਦ ਹੋ ਸਕਦਾ ਕਿ ਜੇ ਸੀਐਮ ਸਾਹਿਬ ਕਹਿਣਗੇ ਮੇਰੇ ਨਾਲ ਕਿਉਂ ਨਹੀਂ ਗੱਲ ਕਰਦੇ? ਗੱਲ ਕਿਹਦੀ ਕਿਹਦੇ ਨਾਲ ਕਰੀਏ ਜੀ? ਸਾਡੇ ਹਾਲਾਤ ਤਾਂ ਦੇਖੋ ਚੀਮਾ ਸਾਹਿਬ ਤੁਸੀਂ, ਸਾਡੇ ਹਾਲਾਤ ਕੀ ਕੀਤੇ ਨੇ, ਸਾਡੀ ਬੇਇੱਜ਼ਤੀ ਤਾਂ ਦੇਖੋ, ਇੱਕ ਥਾਣੇ ਦੇ ਵਿੱਚ ਸਾਡੀ ਬੇਇੱਜ਼ਤੀ ਹੋਊਗੀ, ਇੱਕ ਥਾਣੇ ਦੇ ਵਿੱਚ ਸਾਡੀ ਬੇਇੱਜ਼ਤੀ ਦਾ ਹਾਲਾਤ ਦੇਖੋ ਸਾਡੀ।
ਪ੍ਰਧਾਨ ਜੀ, ਦਸ ਮਿੰਟ ਤੁਸੀਂ ਮੇਰੇ ਨਾਲ ਗੱਲ ਕਰ, ਤੁਸੀਂ ਕਹਿੰਦੇ ਮੇਰੇ ਨਾਲ ਗੱਲ ਨਹੀਂ ਕਰਦੇ ਹੈਗੇ, ਦੱਸੋ।
ਤੁਹਾਡੇ ਨਾਲ ਮਸਲਾ ਹੀ ਨਹੀਂ ਸੀ, ਮਸਲਾ MLA ਨਾਲ ਗੱਲ, MLA ਨਾਲ ਗੱਲ
ਮੈਂ ਮਸਲਾ
ਚੱਲ ਆਪਣੀ ਬਾਰ ਦੇ ਮੈਂਬਰ ਨੇ ਪ੍ਰਧਾਨ ਜੀ, ਇਹਨਾਂ ਨਾਲ ਵੀ ਗੱਲ ਕਰ ਲੈਣੀ ਬਣਦੀ ਸੀ। ਸਰ ਕਿਵੇਂ ਸਰ ਤੁਸੀਂ ਜਾ ਕੇ
ਕੋਈ ਮਸਲਾ ਨਹੀਂ, ਕੋਈ ਮਸਲਾ ਨਹੀਂ।
ਬਿਲਕੁਲ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਐਡਵੋਕੇਟ ਮਨਪ੍ਰੀਤ ਸਿੰਘ ਨੰਬੋਲ, ਡੀਬੀਏ ਬਾਰ ਸੰਗਰੂਰ। ਮੇਰੇ ਨਾਲ ਜਸ ਭਾਰਦਵਾਜ ਜੀ ਤੇ ਹਰਪ੍ਰੀਤ ਸਿੰਘ।
ਸਰ, ਕੀ ਕਾਰਨ ਅੱਜ ਜੋ ਵਕੀਲ ਲੋਕਾਂ ਨੂੰ ਇਨਸਾਫ ਦਿਵਾਉਂਦੇ ਨੇ, ਅੱਜ ਖੁਦ ਇਨਸਾਫ ਲੈਣ ਦੇ ਲਈ ਧਰਨਾ ਲਾਈ ਬੈਠੇ ਨੇ?
ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਵੀ ਜਿਹੜੇ ਕਾਲੇ ਕੋਟ ਵਾਲੇ ਲੋਕਾਂ ਨੂੰ ਜਸਟਿਸ, ਲੋਕਾਂ ਨੂੰ ਇਨਸਾਫ ਦਿਵਾਉਂਦੇ ਸੀ, ਉਹ ਆਪਦੇ ਇਨਸਾਫ ਲੈਣ ਲਈ ਅੱਜ ਇਹ ਤਪਦੀ ਸੜਕ ਦੇ ਉੱਪਰ ਬੈਠੇ ਨੇ। ਸਾਡਾ ਅੱਜ ਡੀਬੀਏ ਬਾਰ ਪੂਰਾ ਸੰਗਰੂਰ ਸਾਡੇ ਪ੍ਰਧਾਨ ਜੀ, ਸਾਡੀ ਰਜੀਮ ਦੀ ਅਗਵਾਈ ਵਿੱਚ ਅੱਜ ਇੱਥੇ ਧਰਨੇ ਦੇ ਵਿੱਚ ਸ਼ਮੂਲੀਅਤ ਅਸੀਂ ਕਰ ਰਹੇ ਹਾਂ। ਤੇ ਮੈਂ ਇਹ ਗੱਲ ਕਰਨੀ ਚਾਹਾਂਗਾ ਵੀ ਰੋਮ ਤੇ ਨੀਰੋ ਬੰਸਰੀ ਵਜਾ ਰਿਹਾ। ਸੀਐਮ ਸਿਟੀ ਹੋਵੇ, ਮੁੱਖ ਮੰਤਰੀ ਪੰਜਾਬ ਇੱਥੋਂ ਹੋਵੇ, ਅਮਨ ਅਰੋੜਾ ਪੰਜਾਬ ਪ੍ਰਧਾਨ ਇੱਥੋਂ ਹੋਵੇ, ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਇੱਥੋਂ ਹੋਣ, ਮੋਰ ਓਵਰ ਹਰਪਾਲ ਸਿੰਘ ਚੀਮਾ ਜੀ ਡੀਬੀਏ ਬਾਰ ਸੰਗਰੂਰ ਦੇ ਮੈਂਬਰ ਹੋਣ, ਸਾਬਕਾ ਪ੍ਰਧਾਨ ਹੋਣ, ਨਰਿੰਦਰ ਕੌਰ ਭਰਾਜ ਜਿਹੜੀ ਸਕੂਟੀ ਵਾਲੀ ਦੀਦੀ, ਉਹ ਵੀ ਸਾਡੀ ਬਾਰ ਦੀ ਮੈਂਬਰ ਹੋਵੇ, ਤੇ ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਹੋਵੇ ਵੀ MLA ਭਰਾਜ ਕਹਿੰਦੀ ਹੈ ਵੀ ਮੈਂ ਇਹ ਕੰਮ ਕਰ ਨਹੀਂ ਸਕਦੀ। ਸਾਡੇ ਪ੍ਰਧਾਨ ਜੀ ਦੀ ਜਿੱਥੇ ਡਿਸਰਿਸਪੈਕਟ ਹੋਈ ਹੈ, ਉੱਥੇ ਸਮੁੱਚੇ ਬਾਰ ਦੀ ਗਿਆਰਾਂ ਸੌ ਵਕੀਲਾਂ ਦੀ ਡਿਸਰਿਸਪੈਕਟ ਹੋਈ ਹੈ। ਅੱਜ ਇਹ ਸਕੂਟੀ ਵਾਲੀ ਦੀਦੀ ਨੂੰ ਅਸੀਂ ਦੱਸਦੀ ਹੈ, ਤੁਸੀਂ ਵਕਾਲਤ ਵੀ ਕੀਤੀ ਹੈ, ਤੁਸੀਂ ਲਾਇਸੈਂਸ ਵੀ ਲਿਆ, ਪਰ ਜਦੋਂ ਕੋਰਟ 'ਚ ਇੱਕ ਵਕੀਲ ਆਪਣੀ ਤੇ ਆਪਣੀ ਆਈ ਤੇ ਆ ਜੇ, ਜਦੋਂ ਉਹਦੇ ਅੰਦਰ ਝੰਜੋੜਿਆ ਜਾਵੇ, ਸਾਡੇ ਪ੍ਰਧਾਨ ਜੀ ਜਾ ਕੇ ਐਸਐਚਓ ਸਿਟੀ ਵਨ ਨੂੰ ਕਹਿੰਦੇ ਨੇ ਕਿ ਉੱਥੇ ਸਾਡੇ ਵਕੀਲ ਸਾਥੀ ਨਾਲ ਧੱਕਾ ਹੋ ਰਿਹਾ, ਉਹਨਾਂ ਨੂੰ ਸਟੇਟਸ ਕੋ ਮਿਲਿਆ ਹੋਇਆ। ਪਰ ਇਹ ਐਸਐਚਓ ਨੇ ਜਦੋਂ ਭਰਾਜ ਦਾ ਨਾਮ ਲੈ ਕੇ ਕਿਹਾ ਵੀ ਇਹ ਮੈਨੂੰ ਉੱਪਰੋਂ ਦਬਾਅ ਆਇਆ ਜੀ, ਮੈਂ ਕੁਝ ਕਰ ਨਹੀਂ ਸਕਦਾ, ਇਹ ਹਾਲਾਤ ਹੋਏ ਪਏ ਨੇ।
ਰਿਸਪੈਕਟ ਹੋਈ ਹੈ ਸਾਡੇ ਬਾਰ ਮੈਂਬਰ ਦੀ, ਸਾਡੇ ਪ੍ਰਧਾਨ ਜੀ ਦੀ। ਅੱਜ ਸਾਡੇ ਅਸੀਂ ਜਿੱਥੇ ਨੋ ਵਰਕ ਅਸੀਂ ਹੜਤਾਲ ਦਾ ਅੱਜ ਕਾਲ ਦਿੱਤੀ ਸੀ, ਡੀਬੀਏ ਸੰਗਰੂਰ ਨੇ ਪਹਿਲਾ ਮਤਾ ਸੀ ਇਹ ਪਾਸ ਕਰਿਆ ਕਿ ਜਿਹੜੀ ਸਾਡੀ ਨਰਿੰਦਰ ਕੌਰ ਭਰਾਜ ਨੇ MLA ਸੰਗਰੂਰ, ਉਹ ਸਾਡੇ ਬਾਰ ਦੇ ਮੈਂਬਰ ਸੀ, ਉਹਨਾਂ ਨੂੰ ਡਿਸਬਾਰ ਕਰਤਾ, ਉਹਨਾਂ ਨੂੰ ਉੱਥੋਂ ਖਾਰਜ ਕਰਤਾ। ਉਸ ਤੋਂ ਬਾਅਦ ਅਸੀਂ ਇੱਥੇ ਪ੍ਰਦਰਸ਼ਨ ਤੇ ਬੈਠੇ ਹਾਂ, ਪਤਾ ਲੱਗਿਆ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਇੱਥੇ ਧੂਰੀ ਆਏ ਹੋਏ ਨੇ। ਅੱਜ ਉਹਨਾਂ ਨੂੰ ਇਹ ਦੱਸਣਾ ਚਾਹਾਂਗੇ ਵੀ ਸਾਡੇ ਸੀਐਮ ਸਿਟੀ ਦਾ ਕੀ ਹਾਲ ਹੈ। ਪੁਲਿਸ ਸਿੱਧੇ ਤੌਰ ਤੇ ਧੱਕੇਸ਼ਾਹੀ, ਗੁੰਡਾਗਰਦੀ ਕਰਦੀ ਹੈ। ਜਦੋਂ ਇੱਕ ਵਕੀਲ, ਇੱਕ ਵਕੀਲਾਂ ਦਾ ਪ੍ਰਧਾਨ, ਇੱਕ ਸੰਸਥਾ ਦਾ ਪ੍ਰਧਾਨ ਜਾ ਕੇ ਦੱਸਦਾ ਵੀ ਉੱਥੇ ਜਾ ਕੇ ਇਹ ਧੱਕਾ ਹੋ ਰਿਹਾ, ਸਟੇਟਸ ਕੋ ਮਿਲਿਆ ਹੋਇਆ, ਤੇ ਐਸਐਚਓ ਹੱਸ ਕੇ ਟਾਲਦੇ ਤੇ ਉਹ ਗੱਲ ਕਹੀ ਵੀ ਮੈਂ ਕੁਝ ਕਰ ਨਹੀਂ ਸਕਦਾ, ਮੈਨੂੰ ਭਰਾਜ ਦਾ MLA ਦਾ ਫੋਨ ਆਇਆ ਹੋਇਆ। ਇਹ ਹਾਲਾਤ ਨੇ ਸਾਡੇ ਪੰਜਾਬ ਦੇ। ਇੱਥੇ ਕੋਈ ਲਾ ਐਂਡ ਆਰਡਰ ਨਹੀਂ, ਇੱਥੇ ਕਿਸੇ ਦੀ ਨਹੀਂ ਸੁਣੀ ਜਾਂਦੀ। ਅੱਜ ਅੱਕ ਕੇ ਇਹ ਸੰਸਥਾ ਜਿਹੜੀ ਲੋਕਾਂ ਨੇ ਇੱਕ ਆਸਥਾ ਰੱਖੀ ਹੋਈ ਸੀ ਵੀ ਜੇ ਸਾਨੂੰ ਕਿਤੇ ਨਹੀਂ ਸੁਣਦਾ ਤੇ ਅਸੀਂ ਵਕੀਲਾਂ ਕੋਲੇ ਜਾਈਏ, ਅੱਜ ਅਸੀਂ ਏਕੇ 'ਚ ਰਹਿ ਕੇ ਇਹ ਗੱਲ ਦੱਸ ਦਈਏ, ਜੇ ਸਾਡੇ ਨਾਲ ਧੱਕਾ ਹੋਊ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਗਿਆਰਾਂ ਸੌ ਦੇ ਗਿਆਰਾਂ ਸੌ ਇਹ ਸੜਕ ਰੋਕ ਕੇ ਅਸੀਂ ਬੈਠੇ ਹਾਂ ਤੇ ਐਸਐਸਪੀ ਸਾਰੇ ਡੀਜੀਪੀ ਲੈਵਲ ਤੱਕ ਇਹ ਗੱਲ ਹੋ ਗਈ ਵੀ ਸੰਗਰੂਰ ਸੀਐਮ ਸਿਟੀ ਦੇ ਜਿਹੜੇ ਵਕੀਲ ਸਾਥੀ ਨੇ ਉਹ ਸੜਕਾਂ ਤੇ ਆ।
ਲੇਕਿਨ ਵਕੀਲ ਸਾਹਿਬ, ਅ, ਕਾਫੀ ਲੋਕ ਪਰੇਸ਼ਾਨ ਹੋ ਰਹੇ ਨੇ ਤੁਹਾਡੇ ਧਰਨੇ ਕਰਕੇ, ਤੁਸੀਂ ਤਾਂ ਅ, ਕਾਨੂੰਨ ਪਸੰਦ ਲੋਕ ਹੋ।
ਬਿਲਕੁਲ, ਮੈਂ ਤਾਂ ਇਹ ਗੱਲ ਪਹਿਲਾਂ ਚ ਕਿਹਾ ਵੀ ਅਸੀਂ ਲੋਕਾਂ ਨੂੰ ਇਨਸਾਫ ਦਿਵਾਉਣ ਵਾਲੇ ਹਾਂ। ਜਿਹੜੀ ਆਮ ਪਬਲਿਕ ਹੈ, ਜਿਹੜੇ ਰਾਹਗੀਰ ਨੇ, ਉਹ ਬਹੁਤ ਅਸੀਂ ਈਵਨ ਜਿਹੜੀ ਐਂਬੂਲੈਂਸ ਸੀ ਉਹ ਅਸੀਂ ਨੇ ਇੱਥੋਂ ਪਾਸ ਕਰਾਈਆਂ ਨੇ। ਪਰ ਗੱਲ ਇਹ ਹੈ ਸਾਡੀ ਪੁਲਿਸ ਪ੍ਰਸ਼ਾਸਨ ਨਹੀਂ ਸੁਣ ਰਿਹਾ। ਜਿੱਥੇ ਉਹਨਾਂ ਨੇ ਸਾਡੇ ਨਾਲ ਗੁੰਡਾਗਰਦੀ ਕੀਤੀ, ਸਾਡੇ ਵਕੀਲ ਸਾਥੀ ਨਾਲ, ਸਾਡੇ ਪ੍ਰਧਾਨ ਜੀ ਦੀ ਡਿਸਰਿਸਪੈਕਟ ਕੀਤੀ। ਤੁਸੀਂ ਇਹ ਦੇਖੋ, ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ, ਕੋਈ ਈਵਨ ਸੀਨੀਅਰ ਆਫੀਸਰ ਹੀ ਨਹੀਂ ਆਇਆ ਗੱਲ ਸੁਣਨ ਲਈ। ਸੀਐਮ ਇੱਥੇ ਆਇਆ ਹੋਵੇ, ਸੀਐਮ ਸਿਟੀ ਹੋਵੇ, ਈਵਨ ਐਸਐਸਪੀ, ਕੋਈ ਆਈਜੀ ਲੈਵਲ ਦਾ ਬੰਦਾ ਆ ਕੇ ਸਾਡੇ ਪ੍ਰਧਾਨ ਜੀ ਨਾਲ ਗੱਲ ਤਾਂ ਕਰੇ ਵੀ ਦੱਸੋ ਤੁਹਾਡਾ ਜਿਹੜਾ ਕੋਈ ਦੁੱਖ ਹੈ, ਦੁੱਖ ਕੀ ਹੈ। ਇਸ ਲਈ ਅੱਜ ਅਸੀਂ ਇਹ ਲੋਕਾਂ ਨੂੰ, ਉਹ ਲੋਕਾਂ ਜਿੱਥੇ ਸਾਨੂੰ ਆਸ ਰੱਖੀ ਹੋਈ ਸੀ ਨਾ, ਇੱਕ ਨਵੀਂ ਲੀਹ ਪਾ ਕੇ ਜਾਣੀ ਹੈ। ਜਦੋਂ ਕਿਸੇ ਵਕੀਲ ਦੇ ਹੱਕ ਹਕੂਕਾਂ ਦੀ ਸੰਘਰਸ਼ ਜੇ ਤੇ ਉਹ ਲੋਕ ਸੜਕਾਂ ਰੋਕਦੇ ਨੇ, ਸਾਫ਼ ਲੈ ਕੇ ਆਉਂਦੇ।
ਐਡਵੋਕੇਟ, ਮੈਂ ਸਬਾਰ ਦਾ ਸਾਬਕਾ ਮੀਤ ਪ੍ਰਧਾਨ ਹਾਂ।
ਸਰ, ਕੀ ਕਾਰਨ ਅੱਜ ਧਰਨਾ ਲਗਾ?
ਸਾਡੇ ਇੱਕ ਵਕੀਲ ਸਾਹਿਬ ਦਾ ਕੋਈ ਪਲਾਟ ਦੇ ਤੇ ਗਲੀ ਦੇ ਨਾਲ ਸੰਬੰਧਿਤ ਕੋਈ ਕੋਈ ਡਿਸਪਿਊਟ ਸੀ। ਜਿਹੜਾ ਉਹ ਪਲਾਟ ਹੈ ਉਹ MLA ਭਰਾਜ ਦਾ, ਜਿੱਥੇ ਅੱਜ ਕੱਲ੍ਹ ਸੰਗਰੂਰ ਪ੍ਰੈਜ਼ੈਂਟਲੀ ਰਹਿ ਰਹੇ ਨੇ, ਉਸ ਗਲੀ ਦੇ ਵਿੱਚੋਂ ਵਿੱਚ ਹੈ। ਉਸ ਪਲਾਟ ਦੇ ਸੰਬੰਧ 'ਚ ਮਾਨਯੋਗ ਅਦਾਲਤ ਨੇ ਸਟੇਟਸ ਕੋ ਕੀਤਾ ਹੋਇਆ ਸੀਗਾ ਵੀ ਜਿਵੇਂ ਕੰਮ ਹੈਗਾ ਉਸ ਤਰ੍ਹਾਂ ਹੀ ਰਹੂਗਾ, ਉਹਦੇ ਤੇ ਫਰਦਰ ਕੋਈ ਕੰਮ ਨਹੀਂ ਕੀਤਾ ਜਾਊਗਾ। ਪਰ ਮੈਡਮ ਭਰਾਜ ਧੱਕੇ ਨਾਲ, ਪੁਲਿਸ ਦੀ ਮਦਦ ਨਾਲ ਸਾਡੇ ਵਕੀਲ ਸਾਹਿਬ ਦੇ ਖਿਲਾਫ ਜਾ ਕੇ ਉੱਥੇ ਕੰਧ ਕਢਾਉਣ ਦੀ ਜਿਹੜੀ ਹੈਗੀ ਆ ਕੋਸ਼ਿਸ਼ ਕਰ ਰਹੇ ਸੀਗੇ। ਅਸੀਂ ਇਸ ਬਾਬਤ ਸਾਡੀ ਬਾਰ ਦੀ ਰਜੀਮ ਜਾ ਕੇ, ਮੈਂ ਵੀ ਸਮੇਤ ਜਾ ਕੇ ਨਾਲ ਅਸੀਂ ਐਸਐਚਓ ਸਾਹਿਬ ਨੂੰ ਮਿਲੇ ਵੀ ਐਸਐਚਓ ਸਾਹਿਬ ਦੇਖੋ ਇਹ ਧੱਕਾ ਹੋ ਰਿਹਾ ਹੈ, ਇਹਨੂੰ ਰੋਕਿਆ ਜਾਵੇ। ਪਰ ਸਾਡਾ ਪ੍ਰਸ਼ਾਸਨ ਨੇ ਨਾ ਕੋਈ ਸਾਡੀ ਸੁਣੀ, ਨਾ ਕਿਤੇ ਸਾਡਾ ਸਾਥ ਦਿੱਤਾ। ਫਿਰ ਵੀ ਅਸੀਂ ਕੱਲ੍ਹ ਵੀ ਸਾਡੇ ਪ੍ਰਧਾਨ ਸਾਹਿਬ ਨੇ MLA ਸਾਹਿਬ ਨਾਲ ਗੱਲ ਕੀਤੀ, ਜਿੱਥੋਂ ਕਿ MLA ਸਾਹਿਬ ਨੇ ਬੜੇ ਰੂਡ ਬਿਹੇਵ ਨਾਲ ਸਾਡੇ ਪ੍ਰਧਾਨ ਜੀ ਨੂੰ ਇਹ ਗੱਲ ਕਹੀ, ਕਹਿੰਦੀ ਚਾਹੇ ਧਰਨਾ ਲਾ ਲਓ, ਚਾਹੇ ਨੋ ਵਰਕ ਕਰ ਲਓ, ਮੈਂ ਤਾਂ ਜਿਵੇਂ ਕਰਨਾ ਉਵੇਂ ਉਵੇਂ ਜਿਵੇਂ ਹੀ ਕਰੂ।